ਜੈ ਸ਼੍ਰੀ ਰਾਮ ਜੀ, ਮੈਂ ਤੁਹਾਡਾ ਆਪਣਾ ਅਰੁਣ ਕੁਰਾਲੀ। ਕਹਿੰਦੇ ਨੇ ਕਿ ਕੁਰਾਲੀ ਨਗਰ ਕੌਂਸਲ ਇਸ ਵਕਤ ਚਰਚਾਵਾਂ ਦੇ ਵਿੱਚ ਛਾਇਆ ਹੋਇਆ ਹੈ ਅਤੇ ਜਿਹੜਾ ਕੰਮ ਸ਼ੁਰੂ ਹੋ ਜਾਂਦਾ ਹੈ ਤੇ ਉਹ ਕੰਮ ਕਦੋਂ ਖਤਮ ਹੋਵੇਗਾ, ਉਸ ਬਾਰੇ ਕੋਈ ਵੀ ਸਿਆਸੀ ਆਗੂ ਨਹੀਂ ਬੋਲਦਾ। ਅਜਿਹਾ ਹੀ ਇੱਕ ਕੰਮ ਕੁਰਾਲੀ ਦੇ ਵਾਰਡ ਨੰਬਰ ਪੰਦਰਾਂ ਮਾਰਕੀਟ ਕਮੇਟੀ ਦੇ ਦਫ਼ਤਰ ਦੇ ਨਾਲ ਬਣੇ ਹੋਏ ਬਾਥਰੂਮ 'ਚ ਸ਼ੁਰੂ ਹੋਇਆ ਸੀ। ਇਸ ਬਾਥਰੂਮ ਦੀ ਤੁਹਾਨੂੰ ਤੁਹਾਨੂੰ ਤਸਵੀਰਾਂ ਵੀ ਵਿਖਾ ਰਹੇ ਹਾਂ। ਇੱਥੇ ਲੋਕ ਅਕਸਰ ਬਾਥਰੂਮ ਕਰਨ ਲਈ ਆਉਂਦੇ ਸਨ ਤੇ ਤਕਰੀਬਨ ਪੰਦਰਾਂ ਦਿਨ ਪਹਿਲਾਂ ਇਸ ਬਾਥਰੂਮ ਦੀ ਰਿਪੇਅਰ ਕਰਨੀ ਸ਼ੁਰੂ ਕੀਤੀ ਗਈ ਸੀ ਤੇ ਇਸ ਦੀ ਇੱਕ ਹੋਰ ਦੀਵਾਰ ਬਣਾਈ ਗਈ ਸੀ, ਪਰ ਇੱਥੇ ਜੋ ਪੁਰਾਣੀਆਂ ਅ, ਸੀਟਾਂ ਲੱਗੀਆਂ ਹੋਈਆਂ ਸਨ, ਉਹ ਵੀ ਪੁੱਟ ਦਿੱਤੀਆਂ ਗਈਆਂ ਅਤੇ ਹੁਣ ਹਾਲਾਤ ਇੰਜ ਬਣੇ ਹੋਏ ਨੇ ਕਿ ਲੋਕ ਸੜਕ ਤੇ ਹੀ ਬਾਥਰੂਮ ਕਰ ਰਹੇ ਨੇ ਅਤੇ ਨੇੜੇ ਦੇ ਦੁਕਾਨਦਾਰ ਕਾਫੀ ਪਰੇਸ਼ਾਨ ਨੇ ਅਤੇ ਬਦਬੂ ਵੀ ਆ ਰਹੀ ਹੈ। ਗੱਲ ਕਿਸ ਨਾਲ ਕਰੀਏ, ਕਿੱਥੇ ਜਾਈਏ, ਕਿਸ ਨੂੰ ਕਹੀਏ, ਕੋਈ ਨਹੀਂ ਜਾਣਦਾ। ਅਤੇ ਜ਼ਰੂਰ ਅਸੀਂ ਇਸ ਵੀਡੀਓ ਰਾਹੀਂ ਨਗਰ ਕੌਂਸਲ ਨੂੰ ਅਪੀਲ ਕਰਦੇ ਹਾਂ ਕਿ ਤੁਰੰਤ ਸਵੇਰੇ ਸੋਮਵਾਰ ਨੂੰ ਦਫ਼ਤਰ ਖੁੱਲ੍ਹਦੇ ਹੀ ਇਸ ਦੀ ਰਿਪੇਅਰ ਕਰਵਾਈ ਜਾਵੇ ਅਤੇ ਜੋ ਵੀ ਕੰਮ ਪੈਂਡਿੰਗ ਪਿਆ ਹੈ ਤੇ ਇਸ ਨੂੰ ਪਹਿਲ ਦੇ ਆਧਾਰ ਤੇ ਕਰਵਾਇਆ ਜਾਵੇ, ਕਿਉਂਕਿ ਬਿਮਾਰੀ ਫੈਲਣ ਦਾ ਖਦਸ਼ਾ ਵੀ ਛਾਇਆ ਹੋਇਆ ਹੈ। ਤੇ ਜ਼ਰੂਰ ਇਹ ਅਪੀਲ ਨਗਰ ਕੌਂਸਲ ਨੂੰ ਅਸੀਂ ਜ਼ਰੂਰ ਕਰ ਰਹੇ ਹਾਂ ਕਿ ਇਸ ਸਮੱਸਿਆ ਦਾ ਹੱਲ ਅ, ਕੀਤਾ ਜਾਵੇ, ਕਿਉਂਕਿ ਜਾਣਾ ਕਿੱਥੇ ਹੈ, ਕਿਸ ਨੂੰ ਕਹਿਣਾ, ਇਹ ਕੋਈ ਦੁਕਾਨਦਾਰ ਨਹੀਂ ਜਾਣਦਾ ਤੇ ਕੰਮ ਕੁਰਾਲੀ ਦੇ ਇੰਜ ਹੀ ਰੁਲੇ ਪਏ ਹੋਏ ਨੇ।